ਪੰਜਾਬ ਸਰਕਾਰ ਜਿਹੜੇ ਆ ਜੋ ਕੇਂਦਰ ਸਰਕਾਰ ਦੀਆਂ ਸਹੂਲਤਾਂ ਨੇ ਜਿਹਦੇ ਵਿੱਚ ਆਯੂਸ਼ਮਾਨ ਦੀ ਸਕੀਮ ਆ ਜਿਹਦੇ ਵਿੱਚ ਲੋਕਾਂ ਨੂੰ 5 ਲੱਖ ਤੱਕ ਦਾ ਇਲਾਜ ਮੁਫਤ ਆ ਈ ਸ਼ਰਮ ਕਾਰਡ ਜਿਹਦੇ ਵਿੱਚ ਲੋਕਾਂ ਦਾ 2 ਲੱਖ ਤੱਕ ਦਾ ਬੀਮਾ ਮੁਫਤ ਆ ਚਾਹੇ ਉਹ ਕਿਸਾਨ ਆ ਚਾਹੇ ਉਹ ਮਜ਼ਦੂਰ ਆ ਚਾਹੇ ਉਹ ਖੇਤ ਮਜ਼ਦੂਰ ਆ ਚਾਹੇ ਕੋਈ ਕੰਮ ਕਰਨ ਵਾਲੀ ਸਾਡੀ ਭੈਣ ਆ ਉਹਦਾ 2 ਲੱਖ ਤੱਕ ਦਾ ਬੀਮਾ ਮੁਫਤ ਆ ਈ ਸ਼ਰਮ ਦੇ ਨਾਲ ਇਸੇ ਤਰ੍ਹਾਂ ਹੀ ਤੂਲ ਕਿਟ ਵੰਡ ਪ੍ਰੋਗਰਾਮ ਜਿਹੜਾ ਜਿਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਵਾ ਮਹਿਲਾ ਵਾ ਉਹਨੂੰ ਅਸੀਂ ਸਖਲਾਈ ਦੇ ਕੇ ਸਲਾਈ ਸਿੱਖਲਾਈ ਦੇ ਕੇ ਕੇਂਦਰ ਸਰਕਾਰ ਵੱਲੋਂ ਮਸ਼ੀਨਾ ਮੁਕਤੌਣੀਆਂ ਨੇ ਇਹ ਸਾਡੇ ਜਿਹੜੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾ ਮੇਰੇ ਕਹਿਣ ਤੋਂ ਪਾ ਵੀ ਜਿੰਨੀਆਂ ਵੀ ਕੇਂਦਰ ਦੀਆਂ ਜ਼ਰੂਰਤਾਂ ਸੀ ਉਹਨਾਂ ਨੂੰ ਰੋਕਣ ਦਾ ਯਤਨ ਕੀਤਾ ਗਿਆ ਕਿਉਂਕਿ ਇਹਨਾਂ ਦੇ ਜਿਹੜੇ ਕੇਂਦਰ ਨੇ ਸਾਂਝ ਕੇਂਦਰ ਨੇ ਉੱਥੇ ਲੋਕਾਂ ਦੀ ਖੰਝਲ ਖੁਆਰੀ ਇੰਨੀ ਜ਼ਿਆਦਾ ਵਾ ਕਦੀ ਆਪ ਪੇਪਰ ਲੈ ਕੇ ਆਜੋ ਕਦੀ ਆਪ ਪੇਪਰ ਲੈ ਕੇ ਆਜੋ ਪਰ ਜਿਹੜੀ ਬੀਜੇਪੀ ਪਿੰਡਾਂ ਦੇ ਵਿੱਚ ਟੈਂਪਲ ਆ ਰਹੀ ਸੀ ਉੱਥੇ ਅਸੀਂ ਮੌਕੇ ਤੇ ਹੀ ਉਹਨਾਂ ਨੂੰ ਮੁਕਤ ਜਿਹੜਾ ਸੀ ਉਹਨਾਂ ਦਾ ਚਾਹੇ ਉਹ ਆਯੂਸ਼ਮਾਨ ਦਾ ਟਾਰਟ ਚਾਹੇ ਈਸ਼ਰਮਾਰਤ ਸੀ ਚਾਹੇ ਆਪਾ ਘਾੜਿਆ ਅਸੀਂ ਮੌਕੇ ਤੇ ਬਣਾ ਕੇ ਦਿੰਨੇ ਆ ਕਹਿੰਦੇ ਨੇ ਕਿ ਜਦੋਂ ਤੁਹਾਡੀ ਸਰਕਾਰ ਨੂੰ ਗੱਲ ਚੁਪਣ ਲੱਗ ਰਹੀ ਨਾ ਇਹਦਾ ਮਤਲਬ ਤੁਸੀਂ ਉਸ ਮੰਜ਼ਲ ਵਾਲ ਨੂੰ ਤੁਰ ਪੈਂਦੇ ਜੇ ਉਸ ਮੰਜ਼ਲ ਵਾਲ ਕਾਮਯਾਬ ਹੋਣਾ ਸ਼ੁਰੂ ਹੋ ਜਾਂਦੇ ਜੇ ਤੇ ਕੱਲ ਜਿਹੜਾ ਸਰਕਾਰ ਨੇ ਆਪਣਾ ਖੈਰਕਾਇਆ ਸਾਡੇ ਵਰਕਰਾਂ ਤੇ ਕਿਤੇ ਜਿੱਥੇ ਵੀ ਕੈਂਪ ਲੱਗੇ ਜਿਨ੍ਹਾਂ ਨੂੰ ਰੋਕਿਆ ਗਿਆ ਉਹਦੇ ਵਿਰੋਧ ਦੇ ਵਿੱਚ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਾਰੇ ਸਾਰੀ ਲੀਡਰ ਜੇ ਸ੍ਰੀ ਸੁਨੀਲ ਜਾਖੜ ਜੀ ਸ੍ਰੀ ਅਸ਼ਵਨੀ ਕੁਮਾਰ ਚਰਮਾ ਜੀ ਦੇ ਦਰਜਾ ਦੇ ਕਾਰਜਕਾਰੀ ਪ੍ਰਧਾਨ ਨੇ ਆਂਤਾਂ ਦੇ ਰੋਸ ਪ੍ਰਦਰਸ਼ਨ ਕਰਕੇ ਉਸ ਸਰਕਾਰ ਨੂੰ ਚਤਾਵਨੀ ਦੇ ਰਹੇ ਆ ਜਿਹਨੇ ਇਹ ਸਾਡਾ ਜੇ ਪ੍ਰੋਗਰਾਮ ਬੰਦ ਕਰਾਇਆ ਤੁਸੀਂ ਪ੍ਰੋਗਰਾਮ ਬੰਦ ਨਹੀਂ ਹੁੰਦਾ ਲੋਕਾਂ ਦੀ ਭਲਾਈ ਦੇ ਅਸੀਂ ਪ੍ਰੋਗਰਾਮ ਬੰਦ ਨਹੀਂ ਕਰਨਾ ਚਾਹੇ ਜਿੰਨੀ ਵੱਡੀ ਮਰਜ਼ੀ ਕਰਵਾਤੀ ਜਾਵੇ ਬੀਜੇਪੀ ਦੇ ਵਰਕਰ ਪਿੰਡ ਪਿੰਡ ਜਾ ਕੇ ਇਹ ਕੈਂਪ ਲਾਉਣਗੇ ਤੇ ਸਰਕਾਰ ਦੇ ਅੱਗੇ ਟੁੱਕਣਗੇ ਨਹੀਂ ਤੇ ਮੇਰੇ ਸਾਰਾ ਵਰਕਰ ਸਾਥੀ ਵੀ ਕੱਲ ਵੀ ਤੁਸੀਂ ਦੇਖਾ ਕਿ ਪੰਜਾਬ ਦੇ ਜ਼ਿਲ੍ਹਾ ਕਰੋੜਸੀ ਵਰਕਰਾਂ ਨੇ ਕਿਤੇ ਇਹਦੇ ਅੱਗੇ ਕਰਕੇ ਆਪਣਾ ਸਾਰਾ ਪ੍ਰੋਗਰਾਮ ਨੂੰ ਨਿਰੰਤਰ ਜਾਰੀ ਰੱਖਿਆ ਜੋ ਵੀ ਅਗਲਾ ਪਾਰਟੀ ਦਾ ਪ੍ਰੋਗਰਾਮ ਆਊਗਾ ਉਹਦੇ ਵਿੱਚ ਚਾੜਿਆ ਜਾਊਗਾ ਆਈ ਇਲੈਕਸ਼ਨ ਆ ਰਹੀ ਹੈ ਆਉਣ ਵਾਲੀ ਸਰਕਾਰ ਦਾ ਤੇ ਲਿਖਿਆ ਸੱਚ ਆ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਂਗੀ ਜੋ ਹਾਲਾਤ ਇਸ ਵੇਲੇ ਪੰਜਾਬ ਦੇ ਨੇ ਦਿਨ ਦਿਹਾੜੇ ਗੁੰਡਾਗਰਦੀ ਕਤਲੋਕਾਰਦ ਜਿਹਨੂੰ ਮੱਤੀ ਚਾਦਾ ਵਾ ਪਹਿਲਾਂ ਟੈਲੀਫੋਨ ਕਰਦੇ ਆ ਫਰौती ਮੰਗਦੇ ਆ ਫਰਾਉਤੀ ਨਹੀਂ ਜਾਂਦਾ ਉਹਨੂੰ ਗੋਲੀ ਮਾਰ ਦਿੰਦੇ ਆ ਕੱਲ ਸਾਡਾ ਇੱਕ ਪੁਰਾਣਾ ਸਾਥੀ ਆ ਡੇਹਰਾ ਬਾਬਾ ਨਾਨਕ ਦੇ ਵਿੱਚ ਪਰਸੋਂ ਲਕੀ ਢਿੱਲੋਂ ਉਹਦੇ ਭਰਾ ਨੂੰ ਰਵੀ ਢਿੱਲੋਂ ਨੂੰ ਸ਼ਰੀਆਮ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਤੇ ਲੋਕਾਂ ਨੂੰ ਕਿਸੇ ਨੂੰ ਕਰੋੜ ਦੀ ਫਰਾਉਤੀ ਦਾ ਫੋਨ ਆਈ ਜਾਂਦਾ ਕਿਸੇ ਨੂੰ 50 ਲੱਖ ਦੀ ਦਾ ਫਰਾਉਤੀ ਦਾ ਆ ਜਾਂਦਾ ਇਹ ਸਾਰਾ ਸਰਕਾਰ ਉਹਨਾਂ ਨੂੰ ਗੁੰਡਿਆਂ ਨੂੰ ਗੈਂਗਸਟਰਾਂ ਨੂੰ ਫੜਨ ਦੇ ਵਿੱਚ ਅਸਮਰਥ ਰਹੀ ਆ ਪਰ ਭਾਜਪਾ ਦੇ ਵਰਕਰਾਂ ਦੇ ਇਹਨਾਂ ਨੇ ਟੱਕਰ ਟਾਉਣਾ ਸ਼ੁਰੂ ਕੀਤਾ ਬੀਜੇਪੀ ਦੇ ਵਰਕਰ ਚਟਾਨ ਵਾਂਗੂ ਮਜ਼ਬੂਤ ਨੇ ਕਿਸੇ ਵੀ ਸਰਕਾਰ ਅਗੇ ਝੁਕਣਗੇ ਨਹੀਂ ਤੇ ਮੋਦੀ ਜੀ ਦੇ ਸਾਰੇ ਸਿਪਾਈ ਨੇ ਤੇ ਆਉਣ ਵਾਲੀ ਸਰਕਾਰ ਸਤਾਈ ਦੇ ਵਿੱਚ ਬੀਜੇਪੀ ਦੀ ਹੋਏਗਾ ਦੇਖੋ ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਨਰਿੰਦਰભાઈ ਮੋਦੀ ਜੀ ਦੀ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਦੀ ਹਜ਼ਾਰਾਂ ਕਰੋੜਾ ਰੁਪਏ ਦੀ ਗ੍ਰਾਂਟਾਂ ਉਹ ਫੈਸਿਲਿਟੀਆ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ ਉਹਦੇ ਲਈ ਜਿਸ ਤਰ੍ਹਾਂ ਰਵੀ ਨੇ ਦੱਸਿਆ ਰਜਿਸਟ੍ਰੇਸ਼ਨ ਕਰ ਰਹੇ ਸੀ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਕੱਚੇ ਘਰਾਂ ਨੂੰ ਪੱਕੇ ਕਰਨਾ ਬੀਮਾ ਯੋਜਨਾ ਦੇਣੀ ਹੈ ਬੱਚਿਆਂ ਨੂੰ ਲਖਪਤੀ ਦੀਦੀ ਬਣਾਣਾ ਹੈ ਕਿ ਬੱਚੇ ਜਿਨ੍ਹਾਂ ਅੱਜ ਹਿੰਦੁਸਤਾਨ ਦੇ 2 ਕਰੋੜ ਪੈਣਾ ਅਸੀਂ ਆ ਜਿਹੜੀਆਂ ਕਿ ਬਹੁਤ ਗਰੀਬੀ ਰੇਖਾ ਤੋਂ ਥੱਲੇ ਸੀ ਅੱਜ ਲਖਪਤੀ ਬਣ ਗਏ ਆ ਪੰਜਾਬ ਦੇ ਇੱਕ ਵੀ ਨਹੀਂ ਬਣੇ ਪੰਜਾਬ ਦੇ ਇੱਕ ਵੀ ਕੱਚਾ ਘਰ ਪੱਕਾ ਨਹੀਂ ਕਰ ਸਕਿਆ ਪੰਜਾਬ ਦੇ ਵਿੱਚ ਕੋਈ ਆਜੀਵਾਨਸ ਜਿਹੜੀ 5 ਲੱਖ ਦਾ ਬੀਮੇ ਵਾਲੀ ਸਕੀਮਾ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸੋ ਇਹ ਜਿਹੜੀਆਂ ਸਕੀਮਾ ਆ ਨਾ ਸਕੀਮਾ ਉਹ ਟੈਂਦਾ ਸਰਕਾਰ ਤੋਂ ਸਿੱਧਾ ਬੈਂਡ ਤੇ ਵਧੀਆ ਮੰਦਿਰ ਵਿੱਚ ਲੈ ਕੇ ਜਾਣਾ ਚਾਹੁੰਦੇ। ਉਹਦੀ ਰਜਿਸਟ੍ਰੇਸ਼ਨ ਹੋਣੀ ਹੈ ਤੇ ਵੱਡਾ ਕੰਮ ਨਹੀਂ ਕੋਈ ਲੈਣਾ ਦੇਣਾ ਤੇ ਇਹਨੂੰ ਸੇਵਾ ਕਰੇ। ਜੁਤਾ ਸੰਗਤ ਸੇਵਾ ਕਰਵੇ। ਹੋਸਰਾ ਸੇਵਾ ਕਰਨ ਬਾਰ ਦਸਤਾ ਪਰ ਜਿਹੜਾ ਵਰਕਰ ਸਰਦਾਰ ਦੇ ਪਿੰਡਾਂ ਦੇ ਉੱਤੇ ਅੱਜ ਸਾਡੇ ਨਾਲ ਬਹੁਤ ਮਾਨ ਦੀ ਸਰਕਾਰ ਹੈ ਪੰਜਾਬ ਦੀ ਉਹਨਾਂ ਲੋਕ ਦੇ ਤੇ ਤੁਸੀਂ ਵੀ ਇਹ ਸੇਵਾ ਵੀ ਨਹੀਂ ਕਰੋਗੇ। ਇਹ ਬਾਦ ਸਾਹਿਬ ਆਪ ਕਹਿੰਦਾ ਜਾਂਦਾ ਕਿ ਕੱਲ ਉਹ ਜੀ ਮੰਦਿਰ ਜਾਵਾਂਗੇ ਗੁਰਦੁਆਰੇ ਜਾਵਾਂਗੇ ਤੇ ਸੇਵਾ ਕਰਨੀ ਹੋਤੂ ਵੀ ਰੱਖੋਗੇ। ਅਜੀ ਲਾਹਾਂ ਵਿੱਚ ਉਹ ਵੀ ਜੋ ਕਰਦੇ ਇਹ ਲੰਗਰੀ ਨਦੀ ਕੇਂਦਰ ਸਰਕਾਰ ਦੀ ਬਿਜਲੀ ਆ ਗਰੀਬ ਆਦਮ ਦੇ ਘਰ ਪਹੁੰਚਣੇ ਕਿਹੜਾ ਕੀ ਨੁਕਸਾਨ ਆ ਆਮ ਤਾਂ ਮਾਨ ਸਾਹਿਬ ਕਰਤਾਂ ਨਹੀਂ ਜਾਂਦੇ ਕੋਈ ਆਮ ਉਹਨਾਂ ਨੇ ਕੰਜਾਈ ਕਰਾਤਾ ਔਰ ਪੰਜਾਬ ਵਿੱਚ ਮੁਟਕਾਂ ਹੋ ਰਹੀਆਂ ਰਵੀ ਜੀ ਨੇ ਥੋੜਾ ਇਸ਼ਾਰਾ ਕੀਤਾ ਬਈ ਤਦੂਏ ਸ਼ਹਿਰ ਆਮ ਦੱਸ ਰਿਹਾ ਕਿ ਬਟਾਲਾ ਸ਼ਹਿਰ ਦੇ ਹਰ ਤੀਜੇ ਦੁਕਾਨਦਾਰ ਨੂੰ ਫੋਨ ਆਇਆ ਫਰੋਤੀਆਂ ਮਜ਼ੀਆ ਨਹੀਂ ਆ ਲੋਕਾਂ ਨੂੰ ਮੁਟਿਆ ਜਾ ਰਿਹਾ ਲੋਕ ਤਰਾਈ ਤਰਾਈ ਕਰ ਕਰ ਪੁਠੇ ਰੋ ਕੋ ਪੁੱਛਦਾ ਨਹੀਂ ਪਿਆ ਸਰਕਾਰ ਫੇਰ ਹੋ ਗਈ ਹੈ सड़कों पर आना पे इस लोगों के हक लोगों ने दुआना देखो देखो मैं जी सीधा है कि अगले समय से उन्होंने कुछ किया नहीं तो नरेंद्र तो भाई मोदी सरकार भारतीय जनता पार्टी के कार्यकर्ता वो जो करोड़ों रुपये हजार करोड़ रुपए केंद्र सरकार ने देने पर लोगों के घर पहुंचा देस रियाँ दे दिए ਲਖਬਦੀ ਬਹਿਣਾ ਬਣ ਜਾਣਗੀਆਂ ਗਰੀਬ ਬੱਚਾ ਪੜਨ ਤੋਂ ਬਾਅਦ ਸਰਕਾਰ ਤੋਂ ਗ੍ਰਾਂਟਾਂ ਲੈ ਕੇ ਲੈ ਕੇ ਪੈਸੇ ਲੈ ਕੇ ਆਪਣੇ ਕੰਮ ਦੇ ਖੋਜੋ ਉਹਦੀ ਸਾਰੀ ਪ੍ਰੋਕਸ਼ਨ ਕੀਤਾ ਸਰਕਾਰ ਚੁੱਕੇ ਜਿਸ ਤਰ੍ਹਾਂ ਐਮਐਸਬੀ ਚੱਲਦਾ ਪਿਆ ਇਸ ਦਾ ਜਿਹੜੇ ਛੋਟੇ ਛੋਟੇ ਕੰਮ ਕਰਨ ਵਾਲੇ ਬੱਚੇ ਆ ਉਹਨਾਂ ਨੂੰ ਸਰਕਾਰ ਦੀ ਸਪੋਰਟ ਹੈ ਉਹ ਸਾਰੇ ਸਿਮਾ ਜਿਨ੍ਹਾਂ ਨੇ ਰੋਟ ਦਿੱਤੀਆਂ ਅਸੀਂ ਉਹਦਾ ਵਿਰੋਧ ਕਰ ਰਹੇ ਆ ਪਰ ਅੱਜ ਉਹ ਰਮਕਸਾੜਾ ਸਰਕਾਰ ਦਾ ਕਿ ਤੁਸੀਂ ਰੋਕਿਆ ਸੀ ਤੁਹਾਡੇ ਵਿਰੋਧ ਚ